ਹਰਪਾਲ ਸਿੰਘ Cheema ਤੇ Aman Arora, ਉਹਨਾਂ ਦਾ ਇੱਕ ਬਿਆਨ ਆਉਂਦਾ, ਉਹ ਕਹਿੰਦੇ ਨੇ ਵੀ Bikram Singh Majithia ਦੀ ਬੀਤੇ ਦਿਨ ਜਦੋਂ ਸਿਕਿਉਰਿਟੀ ਵਾਪਸ ਹੁੰਦੀ ਏ ਤੇ ਰੌਲਾ ਪੈਂਦਾ ਹੈਗਾ, ਅਕਾਲੀ ਦਲ ਨੇ ਵੀ ਰੌਲਾ ਪਾਇਆ, ਸ਼ੁਭ ਸੁਖਬੀਰ ਬਾਦਲ ਉਹਨਾਂ ਨੇ ਵੀ ਰੌਲਾ ਪਾਇਆ, ਤੇ ਜਿਹੜੀ ਬਾਕੀ ਪਾਰਟੀਆਂ ਨੇ, ਬੀਜੇਪੀ ਹੈ, ਕਾਂਗਰਸ ਹੈ, ਉਹਦੇ ਉੱਤੇ ਤਿੱਖਲਾ ਤਿੱਖਾ ਹਮਲਾ ਕਰ ਦਿੱਤਾ ਹਰਪਾਲ ਸਿੰਘ ਅਰੋੜਾ ਤੇ Aman Arora ਨੇ। ਉਹਨਾਂ ਨੇ ਕਿਹਾ ਇਹ ਜਿਹੜੀ ਸਿਕਿਉਰਿਟੀ ਵਾਪਸ ਹੋਈ ਹੈ, ਇਹ ਜਿਹੜੇ ਡਰੱਗ ਦੇ ਤਸਕਰ ਨੇ ਉਹਨਾਂ ਦੀ ਸਿਕਿਉਰਿਟੀ ਵਾਪਸ ਹੋਈ ਹੈ, ਤੇ ਜਿਹੜੀ ਬਾਕੀ ਪਾਰਟੀ ਹੈ ਉਹਨਾਂ ਨੂੰ ਕਿਉਂ ਤਕਲੀਫ ਹੋ ਰਹੀ ਹੈ?
ਨਹੀਂ, ਦੇਖੋ, ਜਿਹੜੀਆਂ ਦੋ ਟਿੱਪਣੀਆਂ ਆਈਆਂ ਨੇ, ਇਹਦੇ 'ਚ ਇੱਕ ਹਰਪਾਲ ਸਿੰਘ Cheema ਦੀ ਸਟੇਟਮੈਂਟ ਆਈ ਹੈ, ਇੱਕ Aman Arora ਸਾਹਿਬ ਦੀ ਸਟੇਟਮੈਂਟ ਆਈ ਹੈ। ਅਸਲ ਦੇ ਵਿੱਚ ਬੀਤੇ ਦਿਨ ਪੰਜਾਬ ਸਰਕਾਰ ਵੱਲੋਂ ਅਚਨਚੇਤ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਤੇ ਪੰਜਾਬ ਦੇ ਸਾਬਕਾ ਵਜ਼ੀਰ Bikram Singh Majithia ਹੋਣਾ ਦੀ ਸਿਕਿਉਰਿਟੀ ਸਾਰੀ ਦੀ ਸਾਰੀ ਵਾਪਸ ਲਈ। ਅੱਜ ਉਸ ਮਸਲੇ ਦੇ ਵਿੱਚ ਪੰਜਾਬ ਪੁਲਿਸ ਦੇ ਸਪੈਸ਼ਲ ਡੀਜੀਪੀ ਕਾਨੂੰਨ ਵਿਵਸਥਾ ਅਰਪਿਤ ਸ਼ੁਕਲਾ ਹੋਣਾ ਦੀ ਸਟੇਟਮੈਂਟ ਵੀ ਆਈ ਹੈ ਕਿ ਅਸੀਂ ਸਾਰੀ ਜਿਹੜੀ ਸਿਕਿਉਰਿਟੀ ਵਾਪਸੀ ਲਈ, ਅਸੀਂ ਉਹਦੇ 'ਚ ਕਟੌਤੀ ਕੀਤੀ ਹੈਗੀ ਆ। ਹੁਣ ਇਸ ਮਸਲੇ ਦੇ ਵਿੱਚ ਸਿਆਸਤ ਹੋ ਰਹੀ ਆ, Bikram Singh Majithia ਦੀ ਸਿਕਿਉਰਿਟੀ ਘਟਾਈ ਗਈ ਆ ਜਾਂ ਵਾਪਸ ਲਈ ਗਈ ਆ। ਉਸ ਮਸਲੇ ਦੇ ਵਿੱਚ ਕਾਂਗਰਸ ਪਾਰਟੀ ਦੇ ਲੀਡਰਾਂ ਨੇ, ਬੀਜੇਪੀ ਦੇ ਲੀਡਰਾਂ ਨੇ ਵੀ ਟਿੱਪਣੀਆਂ ਕੀਤੀਆਂ। ਉਹ ਜਦੋਂ ਟਿੱਪਣੀਆਂ ਦੂਜੀਆਂ ਪਾਰਟੀਆਂ ਨੇ ਵੀ ਕੀਤੀਆਂ ਤੇ ਫਿਰ Aman Arora ਸਾਹਿਬ ਦੀ ਜਿਹੜੀ ਇਹ ਸਟੇਟਮੈਂਟ ਆਉਂਦੀ ਆ। Aman Arora ਸਾਹਿਬ ਕੀ ਕਹਿੰਦੇ ਹੈਗੇ ਨੇ? aam aadmi party ਦੇ ਪ੍ਰਧਾਨ ਤੇ ਕੈਬਨਿਟ ਮੰਤਰੀ Aman Arora ਨੇ Bikram Singh Majithia ਦੀ ਸੁਰੱਖਿਆ ਦੇ ਮੁੱਦੇ ਤੇ ਵਿਰੋਧੀਆਂ ਨੂੰ ਘੇਰਿਆ। ਉਹਨਾਂ ਪੁੱਛਿਆ ਵਿਰੋਧੀਆਂ ਨੂੰ ਕਿ ਵਿਰੋਧੀ ਪਾਰਟੀਆਂ ਨੂੰ ਡਰੱਗ ਮਾਫੀਆ ਪ੍ਰਤੀ ਇੰਨੀ ਹਮਦਰਦੀ ਕਿਉਂ? Aman Arora ਦਾ ਤੰਜ, ਸੁਰੱਖਿਆ ਹਟਾਉਣ ਉੱਤੇ ਕਾਂਗਰਸ, ਅਕਾਲੀ ਤੇ ਭਾਜਪਾ ਇੱਕ ਇਕਜੁੱਟ ਹਨ, ਪਰ ਪੰਜਾਬੀਆਂ ਦੇ ਹੱਕਾਂ ਲਈ ਕਦੋਂ ਇਕੱਠੇ ਹੋਣਗੇ? ਪੂਰੀ ਗੱਲ ਕਰ ਦਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂ Bikram Singh Majithia ਦੀ ਸੁਰੱਖਿਆ ਦੇ ਮੁੱਦੇ ਤੇ aam aadmi party ਦੇ ਪੰਜਾਬ ਪ੍ਰਧਾਨ ਤੇ ਕੈਬਨਿਟ ਮੰਤਰੀ Aman Arora ਨੇ ਆਪਣੇ ਵਿਰੋਧੀਆਂ ਨੂੰ ਘੇਰਦਿਆਂ ਸਵਾਲ ਉਠਾਇਆ ਕਿ ਵਿਰੋਧੀ ਪਾਰਟੀਆਂ ਨੂੰ ਇੱਕ ਡਰੱਗ ਮਾਫੀਆ ਪ੍ਰਤੀ ਇੰਨੀ ਹਮਦਰਦੀ ਕਿਉਂ ਹੈ? Aman Arora ਨੇ ਕਿਹਾ ਕਿ aam aadmi party ਹਮੇਸ਼ਾ ਕਹਿੰਦੀ ਰਹੀ ਹੈ ਕਿ ਪੰਜਾਬ ਵਿੱਚ ਨਸ਼ਿਆਂ ਦੇ ਕਾਰੋਬਾਰ ਸਾਰੀਆਂ ਰਵਾਇਤੀ ਪਾਰਟੀਆਂ ਬਰਾਬਰ ਸ਼ਾਮਲ ਹਨ ਤੇ ਅੱਜ ਇਹ ਗੱਲ ਸਾਬਤ ਹੋ ਗਈ ਆ। Aman Arora ਨੇ ਤਿੰਨਾਂ ਪਾਰਟੀਆਂ ਨੂੰ ਸਵਾਲ ਕਰਦਿਆਂ ਕਿਹਾ ਕਿ ਜਿਸ ਤਰ੍ਹਾਂ ਇੱਕ ਡਰੱਗ ਮਾਫੀਆ ਦੀ ਸੁਰੱਖਿਆ ਹਟਾਈ ਜਾਣ ਉੱਤੇ ਕਾਂਗਰਸ, ਅਕਾਲੀ ਦਲ ਅਤੇ ਭਾਜਪਾ ਤਿੰਨਾਂ ਪਾਰਟੀਆਂ ਦੇ ਆਗੂ ਇਕੱਠਿਆਂ ਹੋ ਗਏ ਨੇ, ਉਸੇ ਤਰ੍ਹਾਂ ਹੀ ਉਹ ਪੰਜਾਬੀਆਂ ਦੇ ਹੱਕਾਂ ਲਈ ਕਦੋਂ ਇਕੱਠੇ ਹੋਣਗੇ ਜਾਂ ਇਕੱਠੇ ਕਿਉਂ ਨਹੀਂ ਹੁੰਦੇ? ਉਹ ਕਹਿੰਦੇ ਨੇ ਕਿ ਇਸ ਤੋਂ ਸਪਸ਼ਟ ਹੁੰਦਾ ਕਿ ਪਾਰਟੀਆਂ ਪੰਜਾਬ ਵਿੱਚੋਂ ਨਸ਼ੇ ਦਾ ਖਾਤਮਾ ਨਹੀਂ ਦੇਖਣਾ ਚਾਹੁੰਦੀਆਂ। Aman Arora ਨੇ ਵੀ ਕਿਹਾ ਕਿ ਅੱਜ ਪੰਜਾਬ ਵਿੱਚ ਨਸ਼ਿਆਂ ਖਿਲਾਫ ਵੱਡੀ ਜੰਗ ਚੱਲ ਰਹੀ ਹੈ, ਪੂਰੇ ਸੂਬੇ ਵਿੱਚ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਪਰ ਇਹਨਾਂ ਪਾਰਟੀਆਂ ਨੂੰ ਨਸ਼ਾ ਫੈਲਾਉਣ ਅਤੇ ਨੌਜਵਾਨਾਂ ਦੀ ਜ਼ਿੰਦਗੀ ਬਰਬਾਦ ਕਰਨ ਵਾਲੇ ਵਿਅਕਤੀਆਂ ਦੀ ਚਿੰਤਾ ਹੋ ਰਹੀ ਹੈ। ਉਹਨਾਂ ਕਿਹਾ ਕਿ ਡਰੱਗ ਮਾਫੀਆ ਨੂੰ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਿੱਤੀ ਗਈ ਹੈ ਬਰਾਬਰ ਦੀ, ਜਦੋਂ ਕਿ ਅਜਿਹੀ ਸੁਰੱਖਿਆ ਦੀ ਕੋਈ ਲੋੜ ਨਹੀਂ। ਉਹਨਾਂ ਕਿਹਾ ਕਿ ਵਿਰੋਧੀ ਪਾਰਟੀਆਂ ਭਾਵੇਂ ਜਿੰਨੀਆਂ ਮਰਜ਼ੀ ਕੋਸ਼ਿਸ਼ ਕਰ ਲੈਣ, aam aadmi party ਦੀ ਸਰਕਾਰ ਨਸ਼ਿਆਂ ਖਿਲਾਫ ਲੜਾਈ ਜਾਰੀ ਰੱਖੇਗੀ ਤੇ ਨਸ਼ਿਆਂ ਨਾਲ ਜੁੜੇ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਏਗਾ, ਭਾਵੇਂ ਉਹ ਕਿੰਨਾ ਵੀ ਵੱਡਾ ਵਿਅਕਤੀ ਨਾ ਹੋਵੇ। ਇਹ Aman Arora. ਉੱਧਰ ਹਰਪਾਲ ਸਿੰਘ Cheema ਵੀ ਪਿੱਛੇ ਨਹੀਂ ਰਹੇ। ਉਹ ਕਹਿੰਦੇ ਹੈਗੇ ਕਿ Bikram Singh Majithia ਦੀ ਸੁਰੱਖਿਆ 'ਚ ਕਟੌਤੀ ਉੱਤੇ ਉਹਨਾਂ ਕਿਹਾ ਕਿ ਅਕਾਲੀ ਭਾਜਪਾ ਸਰਕਾਰ ਵਿੱਚ ਡਰੱਗ ਮਾਫੀਆ ਨੂੰ ਦਿੱਤੀ ਗਈ ਸੀ ਭਾਰੀ ਸੁਰੱਖਿਆ। ਬਹੁਤ ਹੈਰਾਨੀ ਦੀ ਗੱਲ ਹੈ ਕਿ ਇੱਕ ਵਿਅਕਤੀ ਦੀ ਸੁਰੱਖਿਆ ਘਟਣ ਉੱਤੇ ਅਕਾਲੀ, ਭਾਜਪਾ, ਕਾਂਗਰਸ ਤਿੰਨੋਂ ਪਾਰਟੀਆਂ ਇੰਨੀਆਂ ਬੇਚੈਨ ਅਤੇ ਚਿੰਤਤ ਕਿਉਂ ਹਨ?
ਹਰਪਾਲ ਸਿੰਘ Cheema ਨੇ ਇਹ ਵੀ ਕਿਹਾ ਕਿ ਸਾਰਾ ਪੰਜਾਬ ਜਾਣਦਾ ਕਿ ਜਦੋਂ ਪੰਜਾਬ ਵਿੱਚ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਸਰਕਾਰ ਸੀ ਤਾਂ ਡਰੱਗ ਮਾਫੀਆ ਨੇ ਆਪਣਾ ਜਾਲ ਫਸਾਇਆ ਫੈਲਾਇਆ ਹੋਇਆ ਸੀ ਅਤੇ ਪੰਜਾਬ ਵਿੱਚ ਨਸ਼ਿਆਂ ਦੀ ਭਰਪੂਰ ਸਪਲਾਈ ਹੋਈ। ਉਸ ਸਮੇਂ ਅਕਾਲੀ ਦਲ ਆਗੂਆਂ ਨੂੰ ਭਾਰੀ ਸੁਰੱਖਿਆ ਦਿੱਤੀ ਗਈ ਹੈ, ਇੱਥੋਂ ਤੱਕ ਕਿ ਪ੍ਰਧਾਨ ਮੰਤਰੀ ਪੱਧਰ ਦੀ ਸੁਰੱਖਿਆ ਵੀ ਦਿੱਤੀ ਗਈ ਸੀ, ਪਰ ਇਹ ਸੁਰੱਖਿਆ ਉਹਨਾਂ ਲੋਕਾਂ ਨੂੰ ਦਿੱਤੀ ਗਈ ਹੈ ਜੋ ਨਸ਼ਾ ਤਸਕਰੀ ਵਿੱਚ ਸ਼ਾਮਲ ਸਨ। ਉਹਨਾਂ ਇਹ ਵੀ ਕਿਹਾ ਕਿ ਪੰਜਾਬ ਵਿੱਚ aam aadmi party ਦੀ ਸਰਕਾਰ ਹੈ ਅੱਜ, ਜੋ ਡਰੱਗ ਮਾਫੀਆ ਤੇ ਨਸ਼ਾ ਤਸਕਰਾਂ ਖਿਲਾਫ ਵੱਡੀ ਲੜਾਈ ਲੜ ਰਹੀ ਹੈ ਸਰਕਾਰ। ਉਹਨਾਂ ਇਹ ਵੀ ਕਿਹਾ ਕਿ aam aadmi party ਦੀ ਸਰਕਾਰ ਦਾ ਹਮੇਸ਼ਾ ਸੰਕਲਪ ਹੈ ਕਿ ਅਸੀਂ ਪੰਜਾਬ ਵਿੱਚੋਂ ਨਸ਼ਾ ਖਤਮ ਕਰਾਂਗੇ। ਇਹ ਤੇ ਇਹਨਾਂ ਨੇ ਇਹ ਗੱਲ ਕੀਤੀ। ਉਧਰ ਅਕਾਲੀ ਦਲ ਵੱਲੋਂ ਵੀ ਇਸ ਮਸਲੇ ਦੇ ਵਿੱਚ ਸਟੇਟਮੈਂਟ ਆਈ ਹੈ, ਖਾਸ ਕਰਕੇ Bikram ਸਿੰਘ Majithia. ਉਹ ਕੀ ਕਹਿ ਰਹੇ ਨੇ? Bikram ਸਿੰਘ Majithia ਕਹਿ ਰਹੇ ਨੇ ਕਿ ਉਹਨਾਂ ਦੀ ਸਾਰੀ ਸੁਰੱਖਿਆ ਸ਼ਨੀਵਾਰ ਨੂੰ ਵਾਪਸ ਲੈ ਗਈ ਲੈ ਲਈ ਗਈ ਸੀ ਅਤੇ ਆਪ ਸਰਕਾਰ ਵੱਲੋਂ ਉਹਨਾਂ ਨਾਲ ਕੁਝ ਮੁਲਾਜ਼ਮ ਹਾਲੇ ਵੀ ਤੈਨਾਤ ਹੋਣ ਦੇ ਬਿਆਨ ਉਦੋਂ ਪਲਟੀ ਮਾਰਦਿਆਂ ਦਿੱਤਾ ਗਿਆ ਜਦੋਂ ਸਿਆਸੀ ਪਾਰਟੀਆਂ ਤੇ ਪੰਜਾਬੀਆਂ ਨੇ ਸਰਕਾਰ ਨੂੰ ਆਪਣੇ ਬਚਾਅ ਵਾਸਤੇ ਮਜਬੂਰ ਕੀਤਾ। ਉਹਨਾਂ ਕਿਹਾ ਕਿ ਕੇਜਰੀਵਾਲ ਦੇ ਪੀਏ ਵਿਭਵ ਕੁਮਾਰ ਨੂੰ ਜ਼ੈਡ ਪਲੱਸ ਸਿਕਿਉਰਿਟੀ ਦਿੱਤੀ ਗਈ ਹੈ ਤੇ ਉਹਨਾਂ ਵੱਲੋਂ ਹੁਸ਼ਿਆਰਪੁਰ 'ਚ ਹੋਈ ਰਾਤ ਦੀ ਘਟਨਾ ਦੀ ਜਾਣਕਾਰੀ ਦੇਣ ਉੱਤੇ ਕਾਲਾ ਚਸ਼ਮਾ ਪਾਉਣ ਦੀ ਧੱਕੇ ਨਾਲ ਸੁਰੱਖਿਆ ਵਾਪਸ ਲਈ ਗਈ ਹੈ। ਉਹਨਾਂ ਇਹ ਵੀ ਕਿਹਾ Bikram ਸਿੰਘ Majithia ਨੇ ਕਿ aam aadmi party ਦੇ ਪ੍ਰਧਾਨ Aman Arora ਵੱਲੋਂ ਉਹਨਾਂ ਨੂੰ ਇੰਨੀ ਸੁਰੱਖਿਆ ਦੀ ਜ਼ਰੂਰਤ ਨਾ ਹੋਣ ਬਾਰੇ ਦਿੱਤੇ ਬਿਆਨ ਤੇ ਉਹਨਾਂ ਦੇ ਦੋਗਲੇ ਕਿਰਦਾਰ ਦੀ ਉਹਨਾਂ ਨੇ ਕਿਹਾ ਕਿ ਦੋਗਲੇ ਕਿਰਦਾਰ ਨੂੰ ਘੇਰ ਘੇਰਦਿਆਂ ਕਿਹਾ Aman Arora ਨੂੰ ਕਿ ਕੀ ਆਪ ਸਰਕਾਰ ਨੂੰ ਇਸ ਨਤੀਜੇ ਤੇ ਪਹੁੰਚਣ ਲਈ ਤਿੰਨ ਸਾਲ ਲੱਗ ਗਏ ਨੇ। ਉਹਨਾਂ ਕਿਹਾ ਕਿ Aman Arora ਨੇ ਕਿਹਾ ਕਿ ਇੱਕ ਨਸ਼ਾ ਮਾਮਲੇ ਕੇਸ ਦੇ ਮੁਲਜ਼ਮ ਨੂੰ ਪ੍ਰਧਾਨ ਮੰਤਰੀ ਦੇ ਪੱਧਰ ਦੀ ਜਿਹੜੀ ਸੁਰੱਖਿਆ ਕਿਵੇਂ ਦਿੱਤੀ ਜਾ ਸਕਦੀ, ਪਰ ਇਹ ਕੁਝ ਦਿਨ ਪਹਿਲਾਂ ਇੱਕ ਸਮਾਗਮ ਵਿੱਚ ਉਹਨਾਂ ਨਾਲ ਮਿਲ ਕੇ ਬੈਠੇ ਸਨ ਤੇ ਉਹਨਾਂ ਨੇ ਕਿਹਾ ਸੀ ਕਿ ਪਾਰਟੀ ਵਿੱਚ ਹਰ ਕੋਈ ਚਾਹੁੰਦਾ ਹੈ ਕਿ bhagwant mann ਤੋਂ ਖਹਿੜਾ ਛੁੱਟੇ। ਇਹ Aman Arora ਤੇ ਕੋਈ Bikram ਸਿੰਘ Majithia ਦੇ ਵਿਚਕਾਰ ਕੋਈ ਵਾਰਤਾਲਾਪ ਹੋਈ ਆ, ਉਸ ਮਸਲੇ ਵਿੱਚ ਇਹ Bikram ਸਿੰਘ Majithia ਨੇ ਗੱਲ ਕੀਤੀ। Majithia ਨੇ Aman Arora ਨੂੰ ਇਹ ਵੀ ਸਵਾਲ ਕੀਤਾ ਕਿ arvind kejriwal ਦੇ ਨਿੱਜੀ ਸਹਾਇਕ ਵਿਭਵ ਕੁਮਾਰ ਨੂੰ ਜ਼ੈਡ ਪਲੱਸ ਸਿਕਿਉਰਿਟੀ ਕਿਉਂ ਦਿੱਤੀ ਗਈ, ਜਦੋਂ ਕਿ ਉਹਨਾਂ ਉੱਤੇ ਪਾਰਟੀ ਦੀ ਮਹਿਲਾ ਐਮਪੀ ਨਾਲ ਕੁੱਟਮਾਰ ਤੇ ਛੇੜਛਾੜ ਦੇ ਦੋਸ਼ ਲੱਗੇ ਨੇ। ਉਹਨਾਂ ਕਿਹਾ ਕਿ ਇਸੇ ਤਰੀਕੇ ਨਾਲ arvind kejriwal ਤੇ ਮਨੀਸ਼ ਸਿਸੋਦੀਆ ਨੂੰ ਸੁਰੱਖਿਆ ਪ੍ਰਦਾਨ ਕੀਤੀ ਗਈ ਹੈ, ਜਦੋਂ ਕਿ ਉਹ ਦਿੱਲੀ ਦੇ ਵਸਨੀਕ ਹਨ ਤੇ ਉਹਨਾਂ ਬਹੁ ਕਰੋੜੀ ਸ਼ਰਾਬ ਘੁਟਾਲੇ ਦੇ ਕੇਸ ਵਿੱਚ ਜੇਲ੍ਹ ਵੀ ਕੱਟੀ ਹੈ। ਉਹਨਾਂ ਇਹ ਵੀ ਕਿਹਾ ਕਿ ਵਿਜੇ ਨਾਇਰ, ਜੋ ਕਿ ਨੈਤਿਕਤਾ ਦੇ ਮਾਮਲੇ ਵਿੱਚ ਭ੍ਰਿਸ਼ਟਾਚਾਰ ਦੇ ਕੇਸ ਵਿੱਚ ਸ਼ਾਮਲ, ਨੂੰ ਵੀ ਸੁਰੱਖਿਆ ਕਵਰ ਪ੍ਰਦਾਨ ਕੀਤਾ ਗਿਆ। ਉਹਨਾਂ ਕਿਹਾ ਕਿ Aman Arora ਇਹ ਦੱਸਣ ਕਿ ਜਦੋਂ ਇਹ ਸਪਸ਼ਟ ਕਰੇ ਸਪਸ਼ਟ ਕਰ ਰਹੇ ਨੇ ਕਿ ਉਹਨਾਂ ਕਰ ਰਹੇ ਹਨ ਕਿ ਕਿਸ ਨੂੰ ਸੁਰੱਖਿਆ ਮਿਲਣੀ ਹੈ ਜਾਂ ਨਹੀਂ, ਤਾਂ ਫਿਰ ਇਹਨਾਂ ਲੋਕਾਂ ਨੂੰ ਸੁਰੱਖਿਆ ਕਿਉਂ ਮਿਲੀ ਹੈ। Majithia ਨੇ ਜ਼ੋਰ ਦੇ ਕੇ ਕਿਹਾ ਕਿ ਸੁਰੱਖਿਆ ਇੱਕ ਸਟੇਟਸ ਸਿੰਬਲ ਨਹੀਂ ਹੈ, ਇਹ ਸਿਰਫ ਮੈਰਿਟ ਤੇ ਹੀ ਮਿਲਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਉਹ ਤਾਂ ਸਿਰਫ ਸਰਕਾਰ ਨੂੰ ਇਹ ਕਹਿ ਰਹੇ ਨੇ ਕਿ ਉਹ ਲਿਖਤੀ ਦੇਣ ਕਿ ਉਹਨਾਂ ਦੀ ਸੁਰੱਖਿਆ ਦੀ ਜ਼ਰੂਰਤ ਨਹੀਂ ਹੈ। ਉਹਨਾਂ ਕਿਹਾ ਕਿ ਉਹ ਮੰਗ ਇਸ ਕਰਕੇ ਕਰ ਰਹੇ ਕਿ ਕਿਉਂਕਿ ਇੱਕ ਮਹੀਨਾ ਪਹਿਲਾਂ ਹੀ ਇੱਕ ਸੀਨੀਅਰ ਆਈ ਪੀ ਐਸ ਅਫਸਰ ਅੰਮ੍ਰਿਤਸਰ ਵਿੱਚ ਉਹਨਾਂ ਦੀ ਰਿਹਾਇਸ਼ ਤੇ ਆਏ ਸੀ ਤੇ ਸੁਝਾਅ ਦਿੱਤਾ ਸੀ ਕਿ ਉਹ ਆਪਣੇ ਘਰ ਵਿੱਚ ਸੀ ਸੀ ਟੀ ਕੈਮਰੇ ਵੀ ਵਧਾਉਣ ਕੰਧਾਂ ਨੂੰ ਉੱਚਾ ਕੀਤਾ ਜਾਵੇ ਤੇ ਕੰਡਿਆਲੀ ਤਾਰ ਵੀ ਲਗਾਈ ਜਾਵੇ ਤੇ ਨੈੱਟ ਵੀ ਲਗਾਏ ਜਾਣ, ਤਾਂ ਜੋ ਕਿਸੇ ਵੀ ਬੰਬ ਜਾਂ ਗ੍ਰਨੇਡ ਨੂੰ ਘਰ ਵਿੱਚ ਆਉਣ ਤੋਂ ਰੋਕਿਆ ਜਾ ਸਕੇ। ਉਹਨਾਂ ਕਿਹਾ ਕਿ ਇਹ ਵੀ ਪੁੱਛਿਆ ਕਿ ਕੀ ਮੇਰੇ ਕੋਲ ਕੋਈ ਬੁਲਟ ਪ੍ਰੂਫ ਗੱਡੀ ਹੈ ਜਾਂ ਨਹੀਂ ਹੈ, ਤੇ ਫਿਰ ਮੇਰੀ ਇੱਕ ਗੱਡੀ ਨੂੰ ਬੁਲਟ ਪ੍ਰੂਫ ਬਣਾਉਣ ਲਈ ਉਸ ਦੀ ਆਰ ਸੀ ਵੀ ਮੰਗੀ ਗਈ ਹੈ। ਉਹਨਾਂ ਕਿਹਾ ਕਿ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਕੁਝ ਦਿਨਾਂ ਵਿੱਚ ਹੀ ਮੇਰੀ ਜਾਨ ਨੂੰ ਖਤਰਾ ਇੰਨਾ ਜ਼ਿਆਦਾ ਹੋਣ ਤੋਂ ਸਿਫਰ ਕਿਵੇਂ ਹੋ ਗਿਆ। ਉਹਨਾਂ ਕਿਹਾ ਕਿ ਮੇਰੇ ਬਿਆਨਾਂ, ਖਾਸ ਤੌਰ ਤੇ ਹੁਸ਼ਿਆਰਪੁਰ ਵਿੱਚ ਵਾਪਰੀ ਘਟਨਾ ਨੂੰ ਲੈ ਕੇ ਜੋ ਮੈਂ ਗੱਲ ਕੀਤੀ ਆ, ਉਹ ਸੁਰੱਖਿਆ ਵਾਪਸ ਲਈ ਆ। Bikram ਸਿੰਘ Majithia ਨੇ ਵੀ ਦੱਸਿਆ ਕਿ ਅੰਮ੍ਰਿਤਸਰ ਵਿੱਚ ਉਹਨਾਂ ਦੀ ਰਿਹਾਇਸ਼ ਉੱਤੋਂ ਸੁਰੱਖਿਆ ਗਾਰਡ ਹਟਾਈ ਗਈ ਹੈ ਤੇ ਏ ਆਈ ਜੀ ਮਨਬੀਰ ਸਿੰਘ ਨੇ ਦੋ ਦਿਨਾਂ ਤੋਂ ਉਹਨਾਂ ਦੇ ਸੁਰੱਖਿਆ ਇੰਚਾਰਜ ਚਰਨਜੀਤ ਨਾਲ ਮੁਲਾਕਾਤ ਤੋਂ ਵੀ ਇਨਕਾਰ ਕਰ ਦਿੱਤਾ। ਉਹਨਾਂ ਕਿਹਾ ਕਿ ਇਸ ਤੋਂ ਸਪਸ਼ਟ ਹੈ ਕਿ ਮੇਰੀ ਸੁਰੱਖਿਆ ਵਾਪਸ ਲੈਣ ਦਾ ਫੈਸਲਾ ਪੂਰਨ ਤੌਰ ਤੇ ਇੱਕ ਸਿਆਸੀ ਫੈਸਲਾ। Bikram ਸਿੰਘ Majithia ਨੇ ਸੁਖਪਾਲ ਸਿੰਘ ਖਹਿਰਾ, ਸੁਨੀਲ ਜਾਖੜ, ਅਰਵਿੰਦ ਖੰਨਾ ਤੇ ਵਨੀਤ ਜੋਸ਼ੀ ਸਮੇਤ ਵੱਖ-ਵੱਖ ਸਿਆਸੀ ਪਾਰਟੀਆਂ ਤੇ ਉਹਨਾਂ ਆਗੂਆਂ ਦਾ ਵੀ ਧੰਨਵਾਦ ਕੀਤਾ ਜਿਨ੍ਹਾਂ ਨੇ ਉਹਨਾਂ ਦੀ ਸੁਰੱਖਿਆ ਵਾਪਸ ਦੀ ਸਖਤ ਨਿਗੇਧੀ। ਹੁਣ ਸਵਾਲ ਹੈ ਕਿ ਤਿੰਨ ਸਾਲ ਤੋਂ aam aadmi party ਦੀ ਸਰਕਾਰ ਹੈ, ਅਚਾਨਕ ਹੁਣ ਜਿਹੜੀ Bikram ਸਿੰਘ Majithia ਦੀ ਜਿਹੜੀ ਸਿਕਿਉਰਿਟੀ ਵਾਪਸ ਕਿਉਂ ਲਈ ਗਈ ਹੈ? ਜਾਂ ਤੇ ਆਉਂਦਿਆਂ ਸਾਰ ਹੀ ਲੈ ਲੈਂਦੇ। ਹੁਣ ਜਦੋਂ ਕਹਿ ਰਹੇ ਕਿ ਮੇਰੇ ਘਰ ਇੱਕ ਪੁਲਿਸ ਦਾ ਇੱਕ ਆਈ ਪੀ ਐਸ ਅਫਸਰ ਆਇਆ ਜਿਹਨੇ ਮੈਨੂੰ ਇਹ ਸੁਝਾਅ ਵੀ ਦਿੱਤਾ ਕਿ ਤੁਸੀਂ ਆਪਣੀ ਜਿਹੜੀ ਘਰ ਦੀਆਂ ਕੰਧਾਂ ਉੱਚੀਆਂ ਕਰ ਲਓ, ਜੋ ਵੀ ਪ੍ਰੀਕੌਸ਼ਨ ਲੈਣੇ ਹੈਗੇ ਨੇ। ਇਸ ਦੇ ਬਾਵਜੂਦ ਮੇਰੇ ਕੋਲ ਇੱਕ ਆਰ ਸੀ ਵੀ ਮੰਗੀ ਗਈ ਕਿ ਤੁਹਾਡੇ ਕੋਲ ਜਿਹੜੀ ਗੱਡੀ ਚੱਲਦੀ ਉਹਨੂੰ ਬੁਲਟ ਪ੍ਰੂਫ ਕਰਾਉਣਾ ਹੈਗਾ, ਤੇ ਅਚਾਨਕ ਮੇਰੀ ਜਿਹੜੀ ਸੁਰੱਖਿਆ ਜਿਹੜੀ ਉਹ ਵਾਪਸ ਲਈ ਗਈ ਆ। ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ।
Aman Arora ਤੇ ਹਰਪਾਲ ਸਿੰਘ Cheema ਕਹਿੰਦੇ ਨੇ ਕਿ ਇਹ ਡਰੱਗ ਤਸਕਰ ਨੇ ਜਾਂ ਮਾਫੀਆ ਹੈਗਾ, ਪਰ ਕਾਰਵਾਈ ਕਿਉਂ ਨਹੀਂ ਕਰਦੇ? ਕਾਰਵਾਈ ਕਿਹਨੇ ਕਰਨੀ ਕਿ ਸਰਕਾਰ ਤਾਂ ਹੁਣ ਇਹਨਾਂ ਦੀ ਹੈਗੀ ਹੈ।
ਦੇਖੋ, Bikram ਸਿੰਘ Majithia ਇਸ ਮਸਲੇ ਦੇ ਵਿੱਚ ਕਹਿ ਚੁੱਕੇ ਨੇ ਕਿ ਤਿੰਨ ਸਾਲ ਹੋ ਗਏ ਨੇ, ਤਿੰਨ ਮਹੀਨੇ ਪਿਛਲੀ ਕਾਂਗਰਸ ਸਰਕਾਰ ਦੇ, ਕਰੀਬ ਸਵਾ ਜਾਂ ਸਾਢੇ ਤਿੰਨ ਸਾਲ ਦੀ ਸਰਕਾਰ ਦੇ ਵਿੱਚ ਉਹਦੇ ਖਿਲਾਫ ਹੁਣ ਤੱਕ ਚਲਾਨ ਪੇਸ਼ ਕਿਉਂ ਨਹੀਂ ਕਰ ਸਕੇ? ਔਰ ਹੁਣ ਇਹ ਕਹਿ ਰਹੇ ਕਿ ਨਸ਼ੇ ਦੇ ਤਸਕਰ ਨੇ, ਤੇ ਤੁਹਾਡੇ ਜਿਹੜੇ ਸੁਪਰੀਮੋ ਨੇ ਇਸ ਮਸਲੇ 'ਚੋਂ ਲਿਖਤੀ ਰੂਪ ਦੇ ਵਿੱਚ ਮਾਫੀ ਮੰਗ ਚੁੱਕੇ ਹੈਗੇ ਨੇ। ਮਤਲਬ ਸਵਾਲ ਆ, ਜੇ ਮਾਫੀ ਮੰਗੀ ਹੈਗੀ ਤਾਂ ਮਤਲਬ ਉਹ ਨਸ਼ੇ ਤਸਕਰ ਨਹੀਂ ਸੀ, ਤੇ ਜੇ ਤੇ ਹੁਣ ਤਿੰਨਾਂ ਸਾਲਾਂ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ। ਮਤਲਬ ਇਸ ਨਸ਼ਿਆਂ ਦੇ ਮਸਲੇ ਦੇ ਵਿੱਚ ਖੂਬ ਸਿਆਸਤ ਹੋਈ ਹੈ, ਖਾਸ ਕਰਕੇ Bikram ਸਿੰਘ Majithia ਦੇ ਮਸਲੇ ਦੇ ਵਿੱਚ ਸਿਆਸਤ ਜ਼ਬਰਦਸਤ ਹੋਈ ਆ ਤੇ ਹੋ ਵੀ ਰਹੀ ਤੇ ਅੱਗੇ ਵੀ ਹੁੰਦੀ ਰਹੀ ਜਦ ਤੱਕ ਇਸ ਕੇਸ ਦਾ ਕੋਈ ਨਿਤਾਰਾ ਨਹੀਂ ਨਿਕਲਦਾ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਤਿੰਨ ਸਾਲ ਤੇ ਇਹਨਾਂ ਦੀ ਸਰਕਾਰ ਨੂੰ ਹੋ ਗਏ, ਛੱਤੀ ਮਹੀਨਿਆਂ ਦੇ ਵਿੱਚ ਪੰਜਵੀਂ ਐਸ I T ਬਣ ਗਈ ਹੈ। ਪੰਜਵੀਂ ਐਸ I T ਵੀ ਦੇਖਦੇ ਕਿ ਕੀ ਰਿਜ਼ਲਟ ਕੱਢਦੀ ਹੈਗੀ। ਅੱਜ ਤੇ Bikram ਸਿੰਘ Majithia ਹੋਣਾਂ ਨੇ ਤੰਜ ਕੱਸਤਾ, ਇੱਕ ਪਾਸੇ ਇੱਕ ਫੋਟੋ ਲਾ ਦਿੱਤੀ, ਦੂਜੇ ਪਾਸੇ ਮੁੱਖ ਮੰਤਰੀ bhagwant mann ਸਾਹਿਬ ਦੀ ਫੋਟੋ ਲਾਤੀ, ਕੌਣ ਬਣੇਗਾ ਐਸ ਐਸ ਪੀ? ਕਿ ਜਿਹੜੇ ਇਸ ਟਾਈਮ ਐਸ I T ਦੇ ਚੇਅਰਮੈਨ ਲਾਏ ਨੇ ਆਈ ਪੀ ਐਸ ਆਫੀਸਰ ਵਰੁਣ ਸ਼ਰਮਾ, ਕੀ ਉਹ ਐਸ ਐਸ ਪੀ ਮੋਹਾਲੀ ਹੋਣਗੇ, ਕੀ ਐਸ ਐਸ ਪੀ ਲੁਧਿਆਣਾ, ਕੀ ਅੰਮ੍ਰਿਤਸਰ ਹੋਣਗੇ? ਇੱਦਾਂ ਦੇ ਉਹਨਾਂ ਨੇ ਤੰਜ ਵੀ ਕੱਸੇ ਹੈਗੇ।
ਭੁੱਲਰ ਸਾਹਿਬ, ਇੱਕ ਗੱਲ ਹੋਰ ਕਰਨੀ ਬਣਦੀ ਹੈ ਜੀ, Bikram ਸਿੰਘ Majithia ਇਹਨਾਂ ਦੇ ਸੂਤਰ ਬੜੇ ਪੱਕੇ ਨੇ।
ਦੇਖੋ, ਅਗਰ ਸਰਕਾਰ ਦੇ ਵਿੱਚ ਰਹੇ ਨੇ, ਸਰਕਾਰ ਦੇ ਵਿੱਚ ਰਹੇ ਨੇ ਔਰ ਉਹਨਾਂ ਕੋਲ ਜਾਣਕਾਰੀ ਹੈ, ਬਥੇਰੀ ਜਾਣਕਾਰੀ ਹੈ। ਔਰ ਇਸ ਕਰਕੇ ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਕਿ ਜਿਹੜੇ ਦੋ ਪੋਲੀਟੀਸ਼ਨ ਨੇ, ਇੱਕ ਕਾਂਗਰਸ ਪਾਰਟੀ ਵੱਲੋਂ ਸੁਖਪਾਲ ਸਿੰਘ ਖਹਿਰਾ ਔਰ ਅਕਾਲੀ ਦਲ ਵੱਲੋਂ Bikram Singh Majithia, ਇਹ ਜਦੋਂ ਵੀ ਗੱਲ ਕਰਦੇ ਤੱਥਾਂ ਦੇ ਨਾਲ ਕਰਦੇ ਨੇ, ਬਿਨਾਂ ਤੱਥ ਗੱਲ ਹੀ ਨਹੀਂ ਕਰਦੇ। ਇਹ ਪੂਰੇ ਫੈਕਟਸ ਜਿਹੜੇ ਨੇ ਉਹ ਪਹਿਲਾਂ ਇਕੱਠੇ ਕਰਦੇ ਨੇ, ਫਿਰ ਗੱਲ ਕਰਦੇ ਨੇ। ਇਹਨਾਂ ਨੂੰ ਪਤਾ ਕਿ ਜੇ ਅਸੀਂ ਹਵਾ 'ਚ ਗੱਲਾਂ ਕਰਾਂਗੇ ਤਾਂ ਸਰਕਾਰ ਘੇਰ ਲੇਗੀ। ਇਸ ਕਰਕੇ ਜਦੋਂ ਇਹ ਗੱਲ ਕਰਦੇ ਨੇ, ਤੱਥ ਪੇਸ਼ ਕਰਦੇ ਨੇ, ਉਦੋਂ ਸਰਕਾਰਾਂ ਕੋਲ ਕੋਈ ਜਵਾਬ ਨਹੀਂ ਹੁੰਦਾ। ਇਸ ਕਰਕੇ ਜਦੋਂ ਇੱਦਾਂ ਦੀਆਂ ਉਹ ਗੱਲਾਂ ਹੁੰਦੀਆਂ ਨੇ ਤੇ ਫਿਰ ਸਰਕਾਰ ਘੇਰਦੀ ਵੀ। ਜਿਹੜੀ ਇਹ ਜਿਹੜੇ ਸਵਾਲ, ਜਿਹੜੀ ਸਿਕਿਉਰਿਟੀ ਲੈਣ ਦਾ ਮਸਲਾ, ਬਿਲਕੁਲ ਇਹ ਹੈ ਕਿ ਹਾਲਾਂਕਿ ਪੰਜਾਬ ਪੁਲਿਸ ਨੇ ਵੀ ਕਿਹਾ ਕਿ ਘਟਾਈ ਆ ਔਰ ਇਹ ਇੱਕ ਰਿਵਿਊ ਕਰਦੇ ਆ। ਰਿਵਿਊ ਦੇ ਵਿੱਚ ਹੋਣਾ ਕਿ ਉਹਨਾਂ ਨੂੰ ਕੋਈ ਕਹਿੰਦੇ ਕਿ ਕੋਈ ਕੋਈ ਇੱਦਾਂ ਦੀ ਲੋੜ ਨਹੀਂ ਕਿ ਉਹਨਾਂ ਨੂੰ ਇਹ ਜਿਹੜੀ ਜ਼ੈਡ ਪਲੱਸ ਸਿਕਿਉਰਿਟੀ ਦਿੱਤੀ ਜਾਵੇ। ਪਰ ਜਿਹੜਾ Bikram Singh Majithia ਉਹਨੇ ਨੇ ਹਵਾਲਾ ਦਿੱਤਾ ਹੈਗਾ, ਉਹ ਕਹਿੰਦੇ ਮੇਰੇ ਘਰ ਇੱਕ ਸੀਨੀਅਰ ਆਈ ਪੀ ਐਸ ਆਫੀਸਰ ਆਇਆ ਜਿਹਨੇ ਮੈਨੂੰ ਸੁਝਾਅ ਦਿੱਤੇ, ਪ੍ਰੀਕਾਸ਼ਨ ਲੈਣ ਦੀ ਗੱਲ ਆਖੀ ਗਈ ਹੈ ਕਿ ਅਚਾਨਕ ਇਹ ਕਿਉਂ ਬਦਲਾ ਗਿਆ। ਇਸ ਕਰਕੇ ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਨੂੰ, ਠੀਕ ਹੈ, ਤੁਹਾਡੀ Bikram Singh Majithia ਤੁਹਾਨੂੰ ਘੇਰਦੇ ਨੇ, ਤੁਹਾਨੂੰ ਕਟਹਿਰੇ ਵਿੱਚ ਖੜਾ ਕਰਦੇ ਹੈਗੇ ਨੇ, ਇੱਕ ਵਿਚਾਰਧਾਰਕ ਦੇ ਤੌਰ ਤੇ ਉਹਨਾਂ ਦੀ ਅਕਾਲੀ ਦਲ ਦੀ ਵਿਚਾਰਧਾਰਾ ਹੋਰ ਆ, ਪਾਰਟੀ ਤੁਹਾਡੀ ਹੋਰ ਆ, ਪਰ ਆ ਜਿਹੜੀਆਂ ਸਿਕਿਉਰਟੀਆਂ ਲੈਣੀਆਂ, ਘਟਾਉਣੀਆਂ ਜਾਂ ਘੱਟ ਕਰਨੀਆਂ, ਇਹ ਜਿਹੜੀ ਇਸ ਲੈਵਲ ਤੇ ਜਿਹੜੀ ਹੈ ਸਿਆਸਤ ਨਹੀਂ ਹੋਣੀ ਚਾਹੀਦੀ ਹੈਗੀ।
ਇਹਦਾ ਖਮਿਆਜਾ ਅਸੀਂ ਪਹਿਲਾਂ ਵੀ ਭੁਗਤ ਚੁੱਕੇ ਹਾਂ, ਪੰਜਾਬ ਭੁਗਤ ਚੁੱਕੇ ਇਹਨਾਂ ਚੀਜ਼ਾਂ ਦਾ।
ਨਹੀਂ, ਅਕਾਲੀ ਇਹਨਾਂ ਦਾ ਖਮਿਆਜਾ ਪੰਜਾਬ ਸਰਕਾਰ ਵੀ ਭੁਗਤ ਰਹੀ ਹੈ। ਸਿੱਧੂ ਮੂਸੇਵਾਲਾ ਕਤਲ ਕੇਸ ਦੇ ਵਿੱਚ ਸਰਕਾਰ ਦੀ ਜਿਹੜੀ ਲਾਪਰਵਾਹੀ, ਨਕਮ ਨਾਕਾਮੀ ਸਾਹਮਣੇ ਆਈ ਆ, ਉਹ ਤੇ ਅੱਜ ਮਾਪੇ ਉਹਨਾਂ ਦੇ ਕਹਿ ਰਹੇ ਨੇ ਕਿ ਜਿਨ੍ਹਾਂ ਬੰਦਿਆਂ ਨੇ ਲੀਕ ਕਰਵਾਈ ਹੈ, ਹਨਾ, ਉਹ ਕਿੰਨਾ ਵੱਡਾ ਖਮਿਆਜਾ ਭੁਗਤਣਾ ਪਿਆ। ਪਰ ਇਹ ਇਹ ਸਰਕਾਰ ਨੂੰ ਚਾਹੀਦਾ ਕਿ ਇਹ ਇੱਦਾਂ ਦੀ ਜਿਹੜੀ ਆ ਵਿਚਾਰਧਾਰਾ ਦੇ ਤੌਰ ਤੇ ਤੁਹਾਡੇ ਮੁੱਦੇ ਹੋਣੇ ਚਾਹੀਦੇ। ਇਹ ਸਿਕਿਉਰਿਟੀ ਘਟਾਉਣੀ ਇਹ ਜਿਹੜੀ ਆ ਇਹ ਇੱਕ ਚੰਗੀ ਗੱਲ ਨਹੀਂ ਹੈਗੀ। ਕੱਲ੍ਹ ਨੂੰ ਕਿਸੇ ਦਾ ਜਾਨੀ ਜਿਹੜਾ ਨੁਕਸਾਨ ਹੋ ਜਾਂਦਾ, ਉਹਦੇ ਨਾਲ ਫਿਰ ਜਿਹੜਾ ਸਭ ਤੋਂ ਵੱਡੀ ਗੱਲ ਹੈ ਕਿ ਫਿਰ ਸਰਕਾਰ ਕੋਲ ਜਿਹੜੀ ਜਵਾਬਦੇਹੀ ਜਿਹੜੀ ਆ ਔਖੀ ਹੋਏਗੀ।